ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਅੱਜ ਵੀਡੀਓ ਬਹੁਤ ਵਧੀਆ ਹੈ ਜਿਨ੍ਹਾਂ ਦੇ ਚਿਹਰੇ ਤੇ ਟੈਨ ਆ ਗਈ ਹੈ, ਕਿਉਂਕਿ ਗਰਮੀ ਹੈ, ਹਨਾ? ਗਰਮੀ ਦੇ ਮੌਸਮ ਵਿੱਚ ਜਦੋਂ ਵੀ ਆਪਾਂ ਬਾਹਰੋਂ ਕਿਤੇ ਆਉਂਦੇ ਹਾਂ, ਚਿਹਰੇ ਤੇ ਟੈਨ ਜਿਹੀ ਹੋ ਜਾਂਦੀ ਹੈ ਤੇ ਉਹਨੂੰ ਠੀਕ ਕਿੱਦਾਂ ਕਰਨਾ, ਜਾਂ ਕਿਸੇ ਦਾ ਰੰਗ ਸਾਂਵਲਾ ਹੈ, ਉਹ ਆਪਣੇ ਰੰਗ ਨੂੰ ਸਾਫ਼ ਕਰਨਾ ਚਾਹੁੰਦੇ ਨੇ, ਰੰਗਤ ਨੂੰ ਨਿਖਾਰਨਾ ਚਾਹੁੰਦੇ ਨੇ, ਤੇ ਇਹ ਵਾਲਾ ਫੇਸ਼ੀਅਲ ਜਿਹੜਾ ਤੁਸੀਂ ਕਰਨਾ ਸਟਾਰਟ ਕਰ ਦਿਓ। ਜਿਨ੍ਹਾਂ ਦਾ ਸਾਂਵਲਾ ਰੰਗ ਹੈ, ਗੋਰਾ ਹੋਣਾ ਸ਼ੁਰੂ ਹੋ ਜਾਵੇਗਾ। ਜਿਹੜੇ ਕਿ ਚੀਜ਼ਾਂ ਮਿਕਸ ਕਰਨੀਆਂ ਤੇ ਟਮਾਟਰ ਲੈਣਾ ਆਪਾਂ ਤੇ ਦੁੱਧ ਟਮਾਟਰ ਦਾ ਫੇਸ਼ੀਅਲ ਹੈ, ਬਹੁਤ ਵਧੀਆ ਹੈ। ਤੁਸੀਂ ਜਦੋਂ ਡੇਲੀ ਕਰੋਗੇ, ਤੁਹਾਡਾ ਜਿਹੜਾ ਸਾਂਵਲਾਪਨ ਹੈ ਉਹ ਗਾਇਬ ਹੋ ਜਾਵੇਗਾ, ਰੰਗ ਸਾਫ਼ ਹੋ ਜਾਵੇਗਾ। ਜਿਨ੍ਹਾਂ ਦੇ ਟੈਨ ਦੀ ਪ੍ਰੋਬਲਮ ਹੈ ਉਹ ਖਤਮ ਹੋ ਜਾਵੇਗੀ। ਜਿਨ੍ਹਾਂ ਦੇ ਮਤਲਬ ਕਿ ਧੁੱਪ ਦੇ ਕਾਰਨ ਕਾਫੀ ਪ੍ਰੋਬਲਮ ਹੋ ਜਾਂਦੀ ਚਿਹਰੇ ਤੇ, ਉਹ ਸਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਚਲੋ ਜੀ, ਪਹਿਲਾਂ ਤੁਹਾਨੂੰ ਦੱਸਦੇ ਆਪਣੇ ਕਿਚਨ 'ਚ ਜਾ ਕੇ ਕਿਹੜੀਆਂ ਚੀਜ਼ਾਂ ਨੇ ਜਿਹਦੇ ਨਾਲ ਆਪਾਂ ਫੇਸ ਪੈਕ ਤਿਆਰ ਕਰਨਾ ਹੈ। ਜਿਹੜੇ ਚੈਨਲ ਤੇ ਨਵੇਂ ਆਏ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰੋ, ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਮਿਲੇਗੀ। ਹੋਰ ਵੀ ਬਹੁਤ ਸਾਰੀ ਜਾਣਕਾਰੀ ਦੇਣੀ ਹੈ, ਅੱਗੇ ਵੀਡੀਓ 'ਚ ਦਵਾਂਗੇ। ਚਲੋ ਜੀ, ਪਹਿਲਾਂ ਦੇਖੋ ਤੁਸੀਂ।
ਹਾਂਜੀ, ਇਸ ਫੇਸ਼ੀਅਲ ਕਰੀਮ ਨੂੰ ਤਿਆਰ ਕਰਨ ਲਈ ਆਪਾਂ ਕੀ ਲੈਣਾ ਹੈ? ਪਹਿਲਾਂ ਲਿਆ ਆਪਾਂ ਮਿਲਕ, ਯਾਨੀ ਕਿ ਦੁੱਧ ਲਿਆ, ਕੱਚਾ ਦੁੱਧ। ਕੱਚਾ ਦੁੱਧ ਜਿਹੜਾ ਹੁੰਦਾ ਨਾ, ਗਰਮੀਆਂ ਵਿੱਚ ਬਹੁਤ ਵਧੀਆ ਹੁੰਦਾ ਸਕਿਨ ਲਈ। ਤੇ ਫਿਰ ਆਪਾਂ ਲੈਣਾ ਇਹਦੇ ਵਿੱਚ ਚਾਵਲਾਂ ਦਾ ਆਟਾ। ਇਹ ਤੁਹਾਡਾ ਸਾਵਲਾ ਰੰਗ ਜਿਹੜਾ ਹੁੰਦਾ ਹੈ ਨਾ, ਜਿਨ੍ਹਾਂ ਦਾ ਟੈਨ ਹੋ ਗਈ ਹੁੰਦੀ ਹੈ ਧੁੱਪ ਦੇ ਨਾਲ, ਹੈ ਨਾ, ਜਿਨ੍ਹਾਂ ਦਾ ਰੰਗ ਸਾਵਲਾ ਹੁੰਦਾ, ਕਣਕ ਭਿੰਨਾ ਹੁੰਦਾ, ਉਹਨਾਂ ਨੂੰ ਵੀ ਸ਼ੌਂਕ ਹੁੰਦਾ ਸਾਡਾ ਰੰਗ ਸਾਫ਼ ਹੋਵੇ, ਹੈ ਨਾ, ਇਹ ਉਹਨੂੰ ਬਹੁਤ ਸਾਫ਼ ਕਰਨ ਵਿੱਚ ਕਾਰਗਰ ਹੈ। ਫਿਰ ਤੁਸੀਂ ਲੈਣਾ ਇਹਦੇ ਵਿੱਚ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਸਾਡੇ ਦਾਗ ਧੱਬੇ ਨੂੰ ਠੀਕ ਕਰਦੀ ਹੈ। ਜਿਨ੍ਹਾਂ ਦੇ ਪਿੰਪਲ ਦੀ ਪ੍ਰੋਬਲਮ ਹੈ ਜਾਂ ਫਿੰਸੀਆਂ ਦੀ ਪ੍ਰੋਬਲਮ ਹੈ, ਉਹ ਤੁਹਾਡੀ ਜਿਹੜੀ ਹੈ ਨਾ ਉਹਨੂੰ ਠੀਕ ਕਰਦੀ ਹੈ। ਜਿਨ੍ਹਾਂ ਦੇ ਓਪਨ ਪੋਰਸ ਨੇ ਜਾਂ ਜਿਹੜੇ ਗੱਡੇ 'ਚ ਪੈ ਜਾਂਦੇ ਨੇ ਕਈ ਵਾਰ ਚਿਹਰੇ ਤੇ, ਗੱਲ੍ਹਾਂ ਤੇ ਛੋਟੇ ਛੋਟੇ ਗੱਡੇ ਪੈ ਜਾਂਦੇ ਨੇ, ਇਹ ਉਹਨਾਂ ਨੂੰ ਠੀਕ ਕਰਦਾ ਹੈ, ਠੀਕ ਹੈ। ਤੇ ਇਹ ਬਣ ਕੇ ਸਾਡੀ ਕਰੀਮ ਰੈਡੀ ਹੋ ਗਈ। ਹੁਣ ਤੁਸੀਂ ਸੋਚਦੇ ਹੋਣੇ ਇੱਥੇ ਟਮਾਟਰ ਕੀ, ਟਮਾਟਰ ਤਾਂ ਪਾਇਆ ਨਹੀਂ। ਟਮਾਟਰ ਦਾ ਆਪਾਂ ਕਦੋਂ ਇਸਤੇਮਾਲ ਕਰਨਾ, ਉਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਸ਼ੇਅਰ ਕਰਦੀ ਹਾਂ। ਇਹ ਟਮਾਟਰ ਲਿਆ ਅੱਧਾ ਟੁਕੜਾ, ਇਹਨੂੰ ਕਿੱਦਾਂ ਆਪਾਂ ਇਸਤੇਮਾਲ ਕਰਨਾ ਹੈ ਮੈਂ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ। ਪਹਿਲਾਂ ਤੁਸੀਂ ਇਸ ਕਰੀਮ ਨੂੰ ਦੇਖੋ ਤੇ ਚਲੋ ਜੀ ਆਪਾਂ ਕਰਦੇ ਹਾਂ ਫੇਸ਼ੀਅਲ।
ਕਿੰਨੇ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਗਿਆ ਫੇਸ ਪੈਕ। ਸਿਰਫ ਤਿੰਨ ਚੀਜ਼ਾਂ ਪਾਣੀਆਂ ਨੇ। ਟਮਾਟਰ ਦਾ ਕੀ ਕੰਮ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਈਏ, ਤੁਸੀਂ ਜਦੋਂ ਇਹ ਲਗਾਉਣਾ, ਤੁਹਾਡਾ ਫੇਸ ਸਾਫ਼ ਹੋਣਾ ਚਾਹੀਦਾ, ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ, ਠੀਕ ਹੈ। ਇਹ ਤੁਹਾਡੇ ਰੰਗ ਨੂੰ ਸਾਫ਼ ਕਰਨ ਵਿੱਚ ਬਹੁਤ ਕਾਰਗਰ ਹੈ ਤਿੰਨੋਂ ਚੀਜ਼ਾਂ, ਠੀਕ ਹੈ। ਚੌਥੀ ਚੀਜ਼ ਜਿਹੜੀ ਉਹ ਵੀ, ਤੇ ਇਹ ਤਿੰਨੋਂ ਚੀਜ਼ਾਂ ਤੁਹਾਡਾ ਜਿਹੜਾ ਕਲਰ ਹੈ ਡਾਰਕ ਹੋਣਾ ਸ਼ੁਰੂ ਹੋ ਗਿਆ ਧੁੱਪ ਨਾਲ, ਜਾਂ ਤੁਹਾਡਾ ਪੱਕਾ ਰੰਗ ਹੋ ਗਿਆ, ਸਾਂਵਲਾ ਰੰਗ ਹੋ ਗਿਆ, ਜਾਂ ਪੈਚ ਬਣਨੇ ਸ਼ੁਰੂ ਹੋ ਗਏ ਨੇ। ਕਈ ਵਾਰ ਹੁੰਦਾ ਤੇ ਪੈਚ ਜੇ ਬਣਨੇ ਸ਼ੁਰੂ ਹੋ ਜਾਂਦੇ ਨੇ, ਮੁਲਾਜ਼ਮਾਂ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਤੁਹਾਡੀ ਉਹ ਪ੍ਰੋਬਲਮ ਨੂੰ ਠੀਕ ਕਰੇਗਾ ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਇਸਤੇਮਾਲ ਕਰਦੇ ਹੋ, ਠੀਕ ਹੈ। ਪਹਿਲਾਂ ਤੁਸੀਂ ਇਸ ਤਰੀਕੇ ਨਾਲ ਦੇਖੋ, ਥਿੰਕ ਜਿਹੀ ਕਰੀਮ ਹੈ, ਜ਼ਿਆਦਾ ਮਤਲਬ ਕਿ ਪਤਲੀ ਨਹੀਂ ਬਣਾਉਣੀ ਆਪਾਂ, ਥੋੜ੍ਹੀ ਜਿਹੀ ਥਿੰਕ ਰੱਖਣੀ ਹੈ। ਤੁਸੀਂ ਚਾਹੋ ਤਾਂ ਹੱਥ ਦੀ ਮਦਦ ਨਾਲ, ਚਾਹੇ ਤੁਸੀਂ ਬ੍ਰਸ਼ ਦੀ ਮਦਦ ਨਾਲ, ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਪਹਿਲਾਂ ਲਗਾਉਣੀ ਹੈ, ਠੀਕ ਹੈ। ਆਹ ਦੇਖੋ, ਇਹਨੂੰ ਆਪਣੇ ਪੂਰੇ ਚਿਹਰੇ ਤੇ ਅਪਲਾਈ ਕਰ ਲੈਣਾ ਹੈ, ਠੀਕ ਹੈ। ਇਹ ਜ਼ਿਆਦਾ ਮਤਲਬ ਕਿ ਪਤਲੀ ਨਹੀਂ ਹੈਗੀ, ਥੋੜ੍ਹੀ ਥਿੰਕ ਹੀ ਰੱਖਣੀ ਹੈ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਇਹਨੂੰ ਅਪਲਾਈ ਕਰ ਲਓ। ਮੁਲਤਾਨੀ ਮਿੱਟੀ ਹੁੰਦੀ ਹੈ ਨਾ ਜਿਹੜੀ, ਬਹੁਤ ਵਧੀਆ ਹੁੰਦੀ। ਤੁਹਾਨੂੰ ਕੋਈ ਵੀ ਬਿਊਟੀ ਪਾਰਲਰ ਵਾਲੇ ਸੀਕਰੇਟ ਰਾਜ ਨਹੀਂ ਦੱਸਣਗੇ ਕਿ ਜਿਹੜੀ ਮੁਲਤਾਨੀ ਮਿੱਟੀ ਹੁੰਦੀ ਹੈ ਸਾਡੀ ਸਕਿਨ ਲਈ ਕਿੰਨੀ ਵਧੀਆ ਹੁੰਦੀ ਹੈ। ਤੁਸੀਂ ਚਾਹੋ ਤਾਂ ਥੋੜਾ ਪਤਲਾ ਵੀ ਕਰ ਸਕਦੇ ਹੋ ਅਗਰ ਲਗਾਉਣ 'ਚ ਕੋਈ ਦਿੱਕਤ ਆਵੇ, ਠੀਕ ਹੈ। ਤੇ ਮੁਲਤਾਨੀ ਮਿੱਟੀ ਜਿਹੜੀ ਹੁੰਦੀ, ਮਹਾਰਾਜੇ ਜਿਹੜੇ ਪਹਿਲੇ ਰਾਜੇ ਮਹਾਰਾਜੇ ਰਾਣੀਆਂ ਹੁੰਦੀਆਂ ਸੀ ਨਾ, ਉਹ ਮੁਲਤਾਨੀ ਮਿੱਟੀ ਦੇ ਨਾਲ ਹੀ ਆਪਣੇ ਪੂਰੇ ਸਰੀਰ ਨੂੰ ਸਾਫ਼ ਕਰਦੀਆਂ ਸੀ। ਵੱਡੇ ਵੱਡੇ ਕਹਿੰਦੇ ਨੇ ਮਤਲਬ ਕਿ ਬਣਾਏ ਹੁੰਦੇ ਸੀਗੇ ਉਹਨਾਂ ਨੇ, ਜਿਵੇਂ ਨਹਾਉਣ ਵਾਲੇ ਹੁਣ ਤਾਂ ਬਣੇ ਹੋਏ ਨੇ ਵਾਸ਼ਰੂਮਾਂ 'ਚ, ਉਦੋਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਬਣਾਏ ਹੁੰਦੇ ਸੀ, ਉਹਦੇ ਵਿੱਚ ਮੁਲਤਾਨੀ ਮਿੱਟੀ ਰਾਤ ਭਰ ਭੇ ਕੇ ਰੱਖ ਦੇਣੀ, ਪੂਰੀ ਬੋਡੀ ਤੇ ਲੇਪ ਕਰਦੀਆਂ ਸੀਗੀਆਂ, ਆਪਣੇ ਚਿਹਰੇ ਨੂੰ ਨਿਖਾਰਦੀਆਂ ਸੀਗੀਆਂ ਤੇ ਮੁਲਤਾਨੀ ਮਿੱਟੀ ਨਾਲ ਦੁੱਗਣਾ ਰੂਪ ਜਿਹੜਾ ਸੀ ਉਹਨਾਂ ਦਾ ਆਉਂਦਾ ਸੀਗਾ। ਮੁਲਤਾਨੀ ਮਿੱਟੀ ਇੱਕ ਐਸੀ ਮਿੱਟੀ ਹੈ ਕਿ ਜਿਹੜੀ ਸਾਡੀ ਸਕਿਨ ਨੂੰ ਫੇਅਰ ਕਰਦੀ ਹੈ, ਸਕਿਨ ਦੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਉਹਨੂੰ ਠੀਕ ਕਰਨ ਵਿੱਚ ਬਹੁਤ ਕਾਰਗਰ ਹੁੰਦੀ ਹੈ। ਤੇ ਜਿਹੜਾ ਹੁੰਦਾ ਸਾਡਾ ਚਾਵਲਾਂ ਦਾ ਆਟਾ, ਇਹ ਸਾਡੀ ਸਕਿਨ ਨੂੰ ਪੋਲਿਸ਼ ਕਰਦਾ ਹੈ, ਸਾਡੀ ਸਕਿਨ ਨੂੰ ਨਾ ਇੱਕਦਮ ਸਕਰਬ ਵੀ ਕਰ ਦਿੰਦਾ ਹੈ, ਉਹ ਪੋਲਿਸ਼ ਵੀ ਕਰ ਦਿੰਦਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਚਿਹਰੇ ਤੇ ਲਗਾ ਲੈਣੀ ਹੈ। ਅਗਰ ਤੁਹਾਨੂੰ ਥੋੜਾ ਥਿੰਕ ਲੱਗੇ ਤਾਂ ਮੈਂ ਕਹਿ ਰਹੀ ਹਾਂ ਕਿ ਤੁਸੀਂ ਪਤਲਾ ਕਰ ਸਕਦੇ ਹੋ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਇਹਨੂੰ ਲਗਾ ਕੇ ਨਾ ਰੱਖਣਾ ਹੈ। ਥਿੰਕ ਰੱਖੋਗੇ ਤਾਂ ਸਭ ਤੋਂ ਵਧੀਆ। ਮੈਂ ਤੁਹਾਨੂੰ ਦੱਸਦੀ ਹਾਂ ਕਿਉਂ, ਇਹਦਾ ਅੱਗੇ ਤੁਹਾਨੂੰ ਦੱਸਦੀ ਹਾਂ ਸਾਰਾ ਰਿਜ਼ਲਟ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ, ਲਗਾ ਲੈਣਾ, ਠੀਕ ਹੈ। ਲਗਾ ਕੇ ਇਹਨੂੰ ਸੁੱਕਣ ਦੇਣਾ ਤੁਸੀਂ ਫੇਸ ਤੇ, ਓਨਾ ਚਿਰ ਲਗਾ ਕੇ ਰੱਖਣਾ ਜਿੰਨਾ ਚਿਰ ਇਹ ਸੁੱਕ ਨਹੀਂ ਜਾਂਦਾ, ਠੀਕ ਹੈ। ਇਹ ਸੁੱਕ ਨਹੀਂ ਜਾਂਦਾ। ਥੋੜਾ ਥਿੰਕ ਜਿਹਾ ਲੱਗ ਰਿਹਾ ਹੈ, ਪਰ ਥੋੜਾ ਜਿਹਾ ਮੈਨੂੰ ਥਿੰਕ ਹੀ ਵਧੀਆ ਲੱਗਦਾ ਹੈ। ਤੁਸੀਂ ਥੋੜਾ ਪਤਲਾ ਕਰਨਾ ਚਾਹੁੰਦੇ ਹੋ ਤਾਂ ਕਰ ਵੀ ਸਕਦੇ ਹੋ, ਠੀਕ ਹੈ। ਹੱਥ ਨਾਲ ਲਾਣਾ ਚਾਹੁੰਦੇ ਹੋ ਤੇ ਬੇਸ਼ੱਕ ਤੁਸੀਂ ਹੱਥ ਨਾਲ ਵੀ ਲਾ ਸਕਦੇ ਹੋ। ਤੇ ਇਹ ਤੁਸੀਂ ਇਸ ਤਰੀਕੇ ਨਾਲ ਲਗਾ ਲਿਆ, ਠੀਕ ਹੈ। ਇਹਨੂੰ ਇਸ ਤਰੀਕੇ ਨਾਲ ਲਗਾ ਕੇ ਦਸ ਪੰਦਰਾਂ ਮਿੰਟ ਇਹਨੂੰ ਸੁੱਕਣ ਦਿਓ। ਜਿੰਨਾ ਚਿਰ ਸੁੱਕਦਾ ਨਹੀਂ ਨਾ, ਤੇ ਓਨਾ ਚਿਰ ਆਪਾਂ ਕੀ ਕਰਨਾ ਅੱਗੇ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਵੀਡੀਓ ਤੁਸੀਂ ਪੂਰੀ ਦੇਖਣਾ, ਮੈਂ ਸੁਕਾ ਕੇ ਫਿਰ ਮਿਲਦੀ ਹਾਂ ਤੁਹਾਨੂੰ। ਦਸ ਮਿੰਟ ਹੋ ਗਏ ਨੇ, ਸੁੱਕ ਚੁੱਕਾ ਹੈ। ਤੁਸੀਂ ਕੀ ਕਰਨਾ ਹੈ, ਹੁਣ ਲੈਣਾ ਟਮਾਟਰ, ਠੀਕ ਹੈ। ਟਮਾਟਰ ਜਿਵੇਂ ਤੁਹਾਨੂੰ ਕਿਹਾ ਸੀ ਨਾ, ਟਮਾਟਰ ਨਾਲ ਫੇਸ਼ੀਅਲ ਕਰੋਗੇ ਤਾਂ ਸਾਵਲਾ ਰੰਗ ਜਿਹੜਾ ਤੁਹਾਡਾ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਅੱਧਾ ਲੈਣਾ ਟਮਾਟਰ, ਟਮਾਟਰ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਕਰਨੀ ਹੈਗੀ ਹੁਣ ਮਸਾਜ। ਤੁਸੀਂ ਯਕੀਨ ਮੰਨਿਓ, ਤੁਸੀਂ ਅੱਜ ਹੀ ਕਰਕੇ ਦੇਖਿਓ, ਤੁਹਾਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲਣਗੇ। ਤੁਸੀਂ ਦੇਖਿਓ ਸੀ ਕਰਕੇ ਕਿ ਤੁਸੀਂ ਕਹਿਣਾ ਵਾਕਈ ਸਾਡੀ ਸਕਿਨ ਦਾ ਜਿਹੜਾ ਕਲਰ ਇੰਨਾ ਵਧੀਆ ਸਾਫ਼ ਨਜ਼ਰ ਹੋਣ ਲੱਗ ਗਿਆ। ਗਰਦਨ ਤੇ ਵੀ ਲਾ ਸਕਦੇ ਹੋ, ਠੀਕ ਹੈ, ਔਰ ਹੱਥਾਂ ਪੈਰਾਂ ਤੇ ਜਿੱਦਾਂ ਮਰਜ਼ੀ ਤੁਸੀਂ ਇਹ ਅਪਲਾਈ ਕਰਕੇ ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰ ਸਕਦੇ ਹੋ। ਬਹੁਤ ਹੀ ਕੰਮ ਦਾ ਇਹ ਵਾਲਾ ਤੁਹਾਨੂੰ ਫੇਸ਼ੀਅਲ ਦੱਸਿਆ, ਬਹੁਤ ਹੀ ਵਧੀਆ। ਤੁਸੀਂ ਦੇਖਿਓ ਕਰਕੇ, ਤੁਸੀਂ ਹੈਰਾਨ ਹੋਵੋਗੇ ਕਿ ਵਾਕਿਆ ਹੀ ਬਹੁਤ ਹੀ ਵਧੀਆ ਫੇਸ਼ੀਅਲ ਹੈ ਕਿ ਜਿਹੜਾ ਸਾਡੇ ਰੰਗ ਨੂੰ ਇੰਨਾ ਨਿਖਾਰ ਦਿੱਤਾ ਹੈ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ। ਅਗਰ ਤੁਹਾਨੂੰ ਲੱਗੇ ਵੀ ਥੋੜਾ ਥਿੰਕ ਥਿੰਕ ਹੈ, ਤੁਸੀਂ ਗਿੱਲਾ ਵੀ ਕਰ ਸਕਦੇ ਹੋ, ਦੁੱਧ ਨਾਲ ਕਰ ਲਓ, ਚਾਹੇ ਗੁਲਾਬ ਜਲ ਨਾਲ ਕਰ ਲਓ, ਪਾਣੀ ਨਾਲ ਵੀ ਕਰ ਸਕਦੇ ਹੋ। ਤੇ ਤੁਸੀਂ ਇਸ ਤਰੀਕੇ ਨਾਲ ਦਸ ਮਿੰਟ ਮਸਾਜ ਕਰਨੀ ਹੈ, ਠੀਕ ਹੈ। ਦਸ ਮਿੰਟ ਫੇਸ ਪੈਕ ਲਗਾ ਕੇ ਰੱਖਣਾ ਹੈ, ਦਸ ਮਿੰਟ ਫਿਰ ਤੁਸੀਂ ਇਹਦੀ ਮਸਾਜ ਕਰਨੀ ਹੈ। ਉਸ ਤੋਂ ਬਾਅਦ ਤੁਸੀਂ ਸਿੰਪਲ ਪਾਣੀ ਦੇ ਨਾਲ ਜਦੋਂ ਫੇਸ ਨੂੰ ਕਰਨਾ ਹੈ ਨਾ ਵਾਸ਼, ਤੁਹਾਡਾ ਰੰਗ ਜਿਹੜਾ ਨਾ ਅਲੱਗ ਹੀ ਚਮਕਾ ਮਾਰੂਗਾ ਤੁਹਾਡਾ। ਤੁਸੀਂ ਦੇਖਿਓ, ਤੁਸੀਂ ਨਾ ਜਦੋਂ ਵੀ ਕਰਨਾ, ਨਹਾਉਣ ਤੋਂ ਪਹਿਲਾਂ ਕਰਨਾ। ਤੁਸੀਂ ਕੰਨਾਂ ਤੇ ਲਗਾ ਲਓ, ਆਪਣੀ ਗਰਦਨ ਤੇ, ਆਪਣੇ ਬੈਕ ਹਨਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਸਾਡਾ ਕਾਲਾਪਨ ਵੀ ਮਤਲਬ ਕਿ ਹੁੰਦਾ ਨਾ ਵੀ ਜਿੱਥੇ ਤੱਕ ਕੱਪੜੇ ਨਹੀਂ ਹੁੰਦੇ ਹੈਗੇ, ਇੱਥੇ ਇੱਥੇ ਤੱਕ ਟੈਨ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਉਹ ਸਾਨੂੰ ਕਾਲਾ ਕਾਲਾ ਲੱਗਦਾ, ਤੁਸੀਂ ਇੱਥੇ ਹੀ ਲਗਾ ਸਕਦੇ ਹੋ, ਠੀਕ ਹੈ। ਜਿੱਦਾਂ ਮਰਜ਼ੀ ਤੁਸੀਂ ਆਪਣੇ ਨਹਾਉਣ ਤੋਂ ਪਹਿਲਾਂ ਦਸ ਵੀਹ ਮਿੰਟ ਦਾ ਇਹ ਪ੍ਰੋਸੈਸ ਹੈ, ਪੂਰਾ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੇਖਿਓ ਤੁਹਾਡਾ ਕਲਰ ਜਿਹੜਾ ਦਿਨ ਬ ਦਿਨ, ਤੁਸੀਂ ਇੱਕ ਹਫਤਾ ਜਦੋਂ ਕੀਤਾ ਨਾ, ਤੁਸੀਂ ਆਪਣੇ ਆਪ ਹੀ ਕਹਿਣਾ ਵਾਕਿਆ ਹੀ ਵਾਕਿਆ ਹੀ ਕੋਈ ਚੀਜ਼ ਦੱਸੀ ਸੀਗੀ ਸਾਨੂੰ ਦੀਦੀ ਨੇ, ਠੀਕ ਹੈ। ਚੈਨਲ ਤੇ ਜਿਹੜੇ ਆਏ ਹੋ, ਚੈਨਲ ਤੇ ਨਵੇਂ ਆਏ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਮੇਰੀਆਂ ਭੈਣਾਂ ਬਹੁਤ ਪਿਆਰ ਦਿੰਦੀਆਂ ਨੇ। ਮੇਰੇ ਕੋਲ ਥੋੜਾ ਜਿਹਾ ਨਾਮ ਨਹੀਂ ਲੈਣ ਹੁੰਦਾ ਕਿਉਂਕਿ ਨਾ ਕਾਫੀ ਨਾਮ ਹੁੰਦੇ ਨੇ ਤੇ ਫਿਰ ਮੈਨੂੰ ਕਈ ਵਾਰ ਮੈਂ ਭੁੱਲ ਜਾਂਦੀ ਹਾਂ, ਠੀਕ ਹੈ। ਸਟਾਰਟ ਕਰਾਂਗੇ ਆਪਾਂ। ਆਪਾਂ ਪਹਿਲਾ ਵੀਡੀਓ 'ਚ ਨਾ ਜਿਹੜੇ ਪਹਿਲਾ ਕਮੈਂਟ ਆਵਣ ਕਰਨਗੇ ਨਾ, ਚਾਰ ਚਾਹੇ ਪੰਜ ਕਮੈਂਟ, ਉਹਨਾਂ ਦੇ ਆਪਾਂ ਨਾਮ ਜਿਹੜੇ ਨੇ ਅਨਾਉਂਸ ਕਰਦਿਆਂ ਕਰਾਵਾਂਗੇ ਕਿ ਇਹ ਮੇਰੀਆਂ ਭੈਣਾਂ ਪਹਿਲਾਂ ਆਈਆਂ ਨੇ, ਪਹਿਲਾਂ ਹਾਜ਼ਰੀ ਲਵਾਈ ਆ ਕੇ, ਠੀਕ ਹੈ। ਆਪਾਂ ਨੈਕਸਟ ਵੀਡੀਓ ਵਿੱਚ ਇੱਦਾਂ ਹੀ ਕਰਾਂਗੇ, ਜਿਹੜੇ ਪਹਿਲੇ ਪੰਜ ਕਮੈਂਟ ਹੋਣ ਕਰਨਗੇ ਨਾ ਤੇ ਉਹਨਾਂ ਦਾ ਆਪਾਂ ਨਾਮ ਜ਼ਰੂਰ ਬੋਲਾਂ ਕਰਾਂਗੇ ਵੀਡੀਓ ਵਿੱਚ, ਤੇ ਤੁਹਾਡੇ ਸ਼ਹਿਰ ਦਾ ਔਰ ਪਿੰਡ ਦਾ ਨਾਮ ਵੀ ਜ਼ਰੂਰ ਆਪਾਂ ਲਵਾਂ ਕਰਾਂਗੇ, ਠੀਕ ਹੈ। ਤੇ ਆਹ ਦੇਖੋ, ਮੇਰਾ ਨਾਮ ਬਿੰਦੂ ਹੈ, ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਆਹ ਦੇਖੋ, ਮਸਾਜ ਹੋ ਗਈ ਨਾ। ਦੇਖੋ, ਹੁਣ ਮੈਂ ਫੇਸ ਨੂੰ ਨਾ ਵਾਸ਼ ਕਰਕੇ ਆਵਾਂਗੀ, ਫਿਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ, ਬਹੁਤ ਵਧੀਆ ਚੀਜ਼ ਹੈ, ਇੱਕ ਸੀਰਮ ਦੱਸਦੀ ਹਾਂ ਤੁਹਾਨੂੰ, ਲੋਸ਼ਨ ਮਤਲਬ ਕਿ। ਆਹ ਦੇਖੋ, ਮਸਾਜ ਹੋ ਗਈ ਨਾ। ਇਸ ਤਰੀਕੇ ਨਾਲ ਤੁਸੀਂ ਆਪਣੇ ਹੁਣ ਫੇਸ ਨੂੰ ਜਾ ਕੇ ਵਾਸ਼ ਕਰਕੇ ਆਣਾ, ਫਿਰ ਤੁਸੀਂ ਦੇਖਿਓ ਕਲਰ ਤੁਹਾਡਾ ਕਿੰਨਾ ਬ੍ਰਾਈਟ ਤੇ ਕਿੰਨਾ ਚਮਕਦਾਰ ਹੋ ਗਿਆ ਹੁਣ। ਇਹ ਦੇਖੋ ਕੀ ਹਾਲ ਹੋ ਗਿਆ ਟਮਾਟਰ ਦਾ। ਬਹੁਤ ਵਧੀਆ ਮਸਾਜ ਹੈ, ਬਹੁਤ ਹੀ ਕੰਮ ਦੀ, ਠੀਕ ਹੈ। ਚਲੋ, ਇਸ ਨੂੰ ਵੀ ਕੀਤਾ ਵਾਸ਼, ਤੁਸੀਂ ਦੇਖ ਸਕਦੇ ਹੋ। ਕੋਈ ਵੀ ਸਾਬਣ, ਕੋਈ ਵੀ ਫਾਊਂਡ ਮਤਲਬ ਕਿ ਫੇਸ ਵਾਸ਼ ਦਾ ਮੈਂ ਇਸਤੇਮਾਲ ਨਹੀਂ ਕੀਤਾ, ਸਿੰਪਲ ਪਾਣੀ ਦੇ ਨਾਲ ਆਪਾਂ ਫੇਸ ਨੂੰ ਕਰਕੇ ਆਉਣਾ ਵਾਸ਼। ਐਦਾਂ ਦੀ ਚਮਕ ਆਏਗੀ ਕਿ ਜਿਹੜਾ ਚੰਨ ਹੈ ਨਾ ਉਹ ਵੀ ਸ਼ਰਮਾਏਗਾ ਤੁਹਾਡੀ ਖੂਬਸੂਰਤੀ ਦੇਖ ਕੇ, ਇੰਨਾ ਚਮਕ ਜਾਏਗਾ ਚਿਹਰਾ ਤੁਹਾਡਾ, ਇੰਨਾ ਗਲੋ ਆਏਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਆਇਆ, ਭਰ ਭਰ ਕੇ ਗਲੋ ਆਉਂਦਾ ਚਿਹਰੇ ਤੇ, ਠੀਕ ਹੈ। ਬਹੁਤ ਹੀ ਕੰਮ ਦਾ ਇਹ ਫੇਸ਼ੀਅਲ ਹੈ, ਜਾਦੂਮਈ ਫੇਸ਼ੀਅਲ ਹੈ, ਤੁਸੀਂ ਕਰਕੇ ਦੇਖਿਓ। ਮੁਲਤਾਨੀ ਮਿੱਟੀ ਹੈਗੀ ਹੈ, ਕੱਚਾ ਦੁੱਧ ਹੈ ਤੇ ਸਿਰਫ ਉਹਦੇ ਵਿੱਚ ਚਾਵਲਾਂ ਦਾ ਆਟਾ ਤੇ ਟਮਾਟਰ ਨਾਲ ਤੁਸੀਂ ਮਸਾਜ ਕਰਨੀ ਹੈ। ਸਿਰਫ ਵੀਹ ਮਿੰਟ ਦਾ ਪ੍ਰੋਸੈਸ ਹੈ ਤੇ ਸਕਿਨ ਤੁਹਾਡੀ ਐਦਾਂ ਹੋ ਜਾਵੇਗੀ ਨਾ ਜਿਵੇਂ ਮੱਖਣ ਹੁੰਦਾ। ਦੇਖੋ, ਨਾਲੇ ਮੁਲਾਇਮ ਹੋ ਜਾਵੇਗੀ ਔਰ ਨਾਲੇ ਜਿਹੜਾ ਕਾਲਾਪਨ ਹੈ ਬਿਲਕੁਲ ਖਤਮ ਹੋ ਜਾਏਗਾ, ਟੈਨ ਦੀ ਪ੍ਰੋਬਲਮ ਹੈ ਸਾਰੀ ਹੀ ਖਤਮ ਹੋ ਜਾਵੇਗੀ। ਤੇ ਉਮੀਦ ਹੈ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ, ਪਰ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਹੈ। ਮੈਂ ਤੁਹਾਡੇ ਨਾਲ ਨਾ ਇਹ ਸੀਰਮ ਲੱਗੀ ਹਾਂ ਸ਼ੇਅਰ ਕਰਨ ਵਾਸਤੇ, ਧਿਆਨ ਨਾਲ ਦੇਖ ਲਓ। ਇਹ ਗਲੋਇੰਗ ਸੀਰਮ ਹੈ, ਗਲੋ ਵਾਲਾ ਸੀਰਮ ਹੈ। ਇਹ ਸੀਰਮ ਕੀ ਕੰਮ ਕਰਦਾ ਹੈ? ਕਈ ਵਾਰ ਆਪਾਂ ਵਿਆਹ ਪਾਰਟੀ ਸ਼ਾਦੀ ਤੇ ਜਾਣਾ ਹੁੰਦਾ, ਚਲੋ ਥੋੜ੍ਹੇ ਬਾਹਲੇ ਮੇਕਅਪ ਦੀ ਜ਼ਰੂਰਤ ਪੈਂਦੀ ਹੈ ਨਾ, ਕਈਆਂ ਭੈਣਾਂ ਨੂੰ ਫਾਊਂਡੇਸ਼ਨ ਲਗਾਉਣਾ ਹੁੰਦਾ, ਪਰ ਉਹ ਨਾ ਡਰਦੀਆਂ ਨੇ, ਫਾਊਂਡੇਸ਼ਨ ਜਿਹੜਾ ਚਿਹਰੇ ਤੇ ਜੰਮ ਜਾਂਦਾ, ਜੰਮ ਵੀ ਜਾਂਦਾ, ਇਹ ਵਾਕਿਆ ਹੀ ਗੱਲ ਸਹੀ ਹੈ।
ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦੇ ਦੇਵਾਂਗੀ। ਸਿਰਫ ਤੁਹਾਨੂੰ ਨੱਬੇ ਪਚਾਨਵੇਂ ਰੁਪਏ ਦੇ ਵਿੱਚ ਇਹ ਵਾਲਾ ਸੀਰਮ ਮਿਲੇਗਾ। ਜਦੋਂ ਵੀ ਤੁਸੀਂ ਫਾਊਂਡੇਸ਼ਨ ਕਰੀਮ ਲਗਾਣੀ ਹੈ, ਠੀਕ ਹੈ, ਇਸ ਤਰੀਕੇ ਨਾਲ ਦੋ ਬੂੰਦਾਂ ਇਹਦੀਆਂ ਪਹਿਲਾਂ ਤੁਸੀਂ ਹੱਥ ਤੇ ਰੱਖ ਲੈਣੀਆਂ ਨੇ ਤੇ ਉਹਦੇ ਉੱਪਰ ਹੀ ਤੁਸੀਂ ਫਾਊਂਡੇਸ਼ਨ ਜਿਹੜੀ ਕਰੀਮ ਜਿਹੜੀ ਵੀ ਤੁਸੀਂ ਲਗਾਉਂਦੇ ਹੋ ਵਿੱਚ ਮਿਕਸ ਕਰ ਲੈਣੀ। ਮਿਕਸ ਕਰਕੇ ਇਸ ਤਰੀਕੇ ਨਾਲ ਤੁਸੀਂ ਜਦੋਂ ਚਿਹਰੇ ਤੇ ਲਗਾਓਗੇ ਨਾ, ਮੈਂ ਕਹਿੰਦੀ ਆ ਵੀ ਇੰਨੇ ਕਮਾਲ ਦਾ ਗਲੋ ਆਉਂਦਾ, ਇੰਨੀ ਨੈਚੁਰਲ ਸਕਿਨ ਲੱਗਦੀ, ਇੰਨੀ ਸਕਿਨ ਬ੍ਰਾਈਟ ਹੋ ਜਾਂਦੀ ਹੈ ਵੀ ਮਤਲਬ ਕਿ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਫਾਊਂਡੇਸ਼ਨ ਲਗਾਇਆ ਜਾਂ ਨਹੀਂ ਲਗਾਇਆ। ਇਦਾਂ ਦੀ ਚਮਕ ਇੱਕ ਆਉਂਦੀ, ਇਦਾਂ ਦਾ ਇੱਕ ਗਲੋ ਆਉਂਦਾ ਕਿ ਹੋਰ ਚੀਜ਼ ਲਗਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਪੈਂਦੀ। ਸਿਰਫ ਤੁਸੀਂ ਇਹੀ ਮਿਕਸ ਕਰਕੇ ਫਾਊਂਡੇਸ਼ਨ ਦੇ ਵਿੱਚ ਜਾਂ ਬੀਬੀਸੀ ਕਰੀਮ ਦੇ ਵਿੱਚ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ ਤੇ ਲਗਾ ਲਓਗੇ ਨਾ, ਫਿਰ ਤੁਸੀਂ ਜਦੋਂ ਲਾਈਟ ਜਿਹਾ ਮੇਕਅਪ ਕਰੋਗੇ, ਮੈਂ ਕਹਿੰਦੀ ਆ ਕਮਾਲ ਦਾ, ਇੱਕ ਪਾਰਲਰ ਵਾਲੇ ਵੀ ਫੇਲ ਹੋ ਜਾਣਗੇ, ਇਦਾਂ ਦਾ ਕਮਾਲ ਦਾ ਇਹ ਵਾਲਾ ਸੀਰਮ ਹੈ, ਠੀਕ ਹੈ। ਬਹੁਤ ਹੀ ਗਲੋ ਅਪ, ਇਹਦਾ ਨਾਂ ਹੀ ਗਲੋ ਅਪ ਸੀਰਮ ਹੈ, ਗਲੋ ਦਿੰਦਾ ਭਰ ਭਰ ਕੇ। ਮੈਂ ਤੁਹਾਨੂੰ ਲਿੰਕ ਦੇ ਦੇਵਾਂਗੀ, ਮੀਸ਼ੋ ਤੋਂ ਤੁਸੀਂ ਇਹਨੂੰ ਪਰਚੇਜ ਕਰ ਸਕਦੇ ਹੋ। ਮੇਰੇ ਲਿੰਕ ਤੋਂ ਕਰੋਗੇ ਤਾਂ ਤੁਹਾਨੂੰ ਘੱਟ ਰੇਟ ਤੇ ਮਿਲੇਗਾ। ਮੈਂ ਲਿੰਕ ਤੁਹਾਨੂੰ ਦੇ ਦਿੰਦੀ ਹਾਂ ਡਿਸਕ੍ਰਿਪਸ਼ਨ ਵਿੱਚ, ਠੀਕ ਹੈ ਜੀ। ਬਾਕੀ ਮੇਰੇ ਭੈਣਾਂ ਬਾਅਦ ਚ ਪੁੱਛਣ ਲੱਗ ਜਾਂਦੇ, ਦੀਦੀ ਕੀ ਨਾਮ ਸੀ, ਕੀ ਨਾਮ ਸੀ? ਗਲੋ ਅਪ ਸੀਰਮ ਹੈ। ਲਿੰਕ ਦੇ ਦੇਵਾਂਗੀ, ਤੁਸੀਂ ਜਾ ਕੇ ਟੱਚ ਕਰਨਾ ਲਿੰਕ ਨੂੰ, ਜੇ ਤੁਹਾਡਾ ਐਡਰੈਸ ਭਰਿਆ ਹੋਇਆ ਤਾਂ ਤੁਹਾਡੇ ਘਰੇ ਆ ਜਾਊਗਾ, ਠੀਕ ਹੈ। ਕੋਈ ਇੰਨਾ ਖਾਸ ਮਹਿੰਗਾ ਨਹੀਂ ਹੈਗਾ। ਇੱਕ ਸ਼ੀਸ਼ੀ ਮੈਂ ਕਹਿੰਦੀ ਕਾਫੀ ਟਾਈਮ ਹੋ ਗਿਆ ਮੈਨੂੰ ਇਹ ਲਿੱਤੀ ਨੂੰ। ਜਦੋਂ ਵੀ ਮਾੜੀ ਜਿਹੀ ਕਰੀਮ ਲਗਾਓ ਜਾਂ ਫਾਊਂਡੇਸ਼ਨ ਜਾਂ ਬੀਬੀਸੀ ਕਰੀਮ ਲਗਾਣੀ ਹੋਵੇ, ਵਿੱਚ ਦੋ ਬੂੰਦਾਂ ਮਿਕਸ ਕਰਕੇ ਆਪਣੇ ਇੱਦਾਂ ਕਰਕੇ ਲਗਾ ਲਓ, ਕਮਾਲ ਦਾ ਗਲੋ। ਮੈਂ ਕਹਿੰਦੀ ਇੰਨਾ ਵਧੀਆ ਚਿਹਰਾ ਹੋ ਜਾਏਗਾ, ਸੋਫਟ ਹੋ ਜਾਏਗਾ, ਨਾ ਜੰਮੇਗਾ ਕੁਛ, ਨਾ ਕੋਈ ਤੁਹਾਨੂੰ ਕਵੇਗਾ ਕਿ ਤੁਸੀਂ ਇਹ ਚਿਹਰੇ ਤੇ ਅਲੱਗ ਜਿਹਾ ਕੀ ਲਗਾਇਆ। ਬਹੁਤ ਹੀ ਪਿਆਰਾ ਗਲੋ ਆਉਂਦਾ। ਇੱਦਾਂ ਕਰਕੇ ਲਗਾ ਲਓ, ਸਾਰੇ ਪਾਸੇ ਚਿਹਰੇ ਤੇ ਲਗਾ ਲਓ। ਮੈਂ ਕਹਿੰਦੀ ਆ ਪਾਰਲਰ ਵਾਲੀਆਂ ਵੀ ਤੁਹਾਨੂੰ ਪੁੱਛਣਗੀਆਂ ਵੀ ਤੁਸੀਂ ਚਿਹਰੇ ਤੇ ਕੀ ਲਗਾ ਲਿਆ, ਅਸੀਂ ਤੁਹਾਨੂੰ ਕੁਝ ਦੱਸਿਆ ਨਹੀਂ ਹੈਗਾ, ਹਨਾ। ਇੱਕ ਕੱਲ੍ਹ ਮੈਂ ਕਰੀਮ ਦੱਸੀ ਸੀਗੀ, ਕਰੀਮ ਬਹੁਤ ਵਧੀਆ ਹੈ, ਰੈਟੀਨੋਲ ਕਰੀਮ, ਟ੍ਰੈਟੀਨੋਲ, ਇੱਕ ਰੈਟੀਨੋਲ ਹੁੰਦੀ, ਟ੍ਰੈਟੀਨੋਲ ਕਰੀਮ ਦੱਸੀ ਹੈ। ਕਈ ਭੈਣਾਂ, ਵੈਸੇ ਤਾਂ ਮੈਂ ਵੀਡੀਓ 'ਚ ਸਾਰਾ ਕੁਝ ਦੱਸਿਆ ਹੋਇਆ, ਕਈ ਭੈਣਾਂ ਨੂੰ ਚਲੋ ਸਮਝ ਨਹੀਂ ਆਉਂਦੀ ਹੈਗੀ, ਕਈ ਪੁੱਛ ਪੁੱਛਦੀਆਂ ਨੇ ਵੀ ਕਿਹਨੂੰ ਲਗਾਉਣੀ ਚਾਹੀਦੀ, ਕਿਹਨੂੰ ਨਹੀਂ ਲਗਾਉਣੀ ਚਾਹੀਦੀ। ਉਹ ਮੈਂ ਵੀਡੀਓ ਅੱਜ ਫਿਰ ਦੋ ਵਜੇ ਨਾਲ ਮੇਰੀ ਵੀਡੀਓ ਆ ਜਾਵੇਗੀ, ਮੈਂ ਤੁਹਾਨੂੰ ਦੁਬਾਰਾ ਮਤਲਬ ਕਿ ਸਾਰੀ ਰਿਪੋਰਟ ਜਿਹੜੀ ਦੁਬਾਰਾ ਦੱਸਾਂਗੀ ਉਸ ਕਰੀਮ ਬਾਰੇ। ਉਹ ਕਰੀਮ ਬਹੁਤ ਵਧੀਆ ਹੈ। ਉਹ ਕਰੀਮ ਤੁਸੀਂ ਹਫਤੇ 'ਚ ਇੱਕ ਵਾਰ ਲਗਾਉਣੀ ਹੈ। ਜਦੋਂ ਔਰਤਾਂ ਦੀ ਉਮਰ ਵਧਣੀ ਲੱਗਦੀ ਹੈ ਨਾ, ਜਿਨ੍ਹਾਂ ਦੇ ਝੁਰੜੀਆਂ ਆਉਂਦੀਆਂ ਨੇ, ਰਿੰਕਲ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹ ਏਜ ਨੂੰ ਉੱਥੇ ਹੀ ਕੰਟਰੋਲ 'ਚ ਕਰ ਦਿੰਦੀ, ਉੱਥੇ ਹੀ ਮਤਲਬ ਕਿ ਏਜ ਨੂੰ ਨਹੀਂ, ਏਜ ਤਾਂ ਚਲੋ ਹੋਣੀ ਹੋਣੀ, ਜਿਹੜੀ ਏਜ ਨਾਲ ਜਿਹੜੇ ਇਫੈਕਟ ਹੁੰਦੇ ਨੇ ਚਿਹਰੇ ਤੇ ਉਹਨੂੰ ਕੰਟਰੋਲ ਕਰ ਦਿੰਦੀ ਹੈ। ਉੱਥੇ ਹੀ ਤੁਹਾਡਾ ਰੁਕਣਾ ਸ਼ੁਰੂ ਹੋ ਜਾਂਦਾ, ਉੱਥੇ ਦੀ ਉੱਥੇ ਤੁਹਾਡਾ ਚਿਹਰਾ ਜਿਹੜਾ ਹੈ ਅੱਗੇ ਮਤਲਬ ਕਿ ਝੁਰੜੀਆਂ ਨਹੀਂ ਆਉਂਦੀਆਂ ਹੈਗੀਆਂ, ਚਿਹਰਾ ਡਲ ਨਹੀਂ ਹੁੰਦਾ ਹੈਗਾ, ਚਿਹਰੇ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈਗਾ। ਕਿੱਦਾਂ ਲਗਾਣੀ, ਵੈਸੇ ਤਾਂ ਸਾਰਾ ਪ੍ਰੋਸੈਸ ਦੱਸਿਆ ਸੀਗਾ ਕੱਲ੍ਹ ਵੀਡੀਓ 'ਚ, ਚਲੋ ਮੈਂ ਫਿਰ ਦੁਬਾਰਾ ਦੱਸ ਦਵਾਂਗੀ ਅੱਜ ਵੀਡੀਓ ਬਣਾ ਕੇ, ਕਿਹਨਾਂ ਨੂੰ ਲਗਾਉਣੀ ਚਾਹੀਦੀ, ਕਿਹਨਾਂ ਨੂੰ ਨਹੀਂ ਲਗਾਉਣੀ ਚਾਹੀਦੀ, ਕਿੱਦਾਂ ਲਗਾਉਣੀ ਚਾਹੀਦੀ, ਫਿਰ ਇੱਕ ਵਾਰੀ ਮੈਂ ਦੱਸ ਦਵਾਂਗੀ। ਤੇ ਵੀਡੀਓ ਦੋ ਵਜੇ ਵੀ ਤੁਸੀਂ ਜ਼ਰੂਰ ਦੇਖਣਾ। ਚਲੋ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ, ਇੰਤਜ਼ਾਰ ਕਰਨਾ। ਤੇ ਮੇਰੀਆਂ ਭੈਣਾਂ ਬਹੁਤ ਪਿਆਰ ਦਿੰਦੀਆਂ ਨੇ, ਇੱਦਾਂ ਹੀ ਪਿਆਰ ਦਿੰਦੇ ਰਹੋ। ਤੁਸੀਂ ਦੇਖ ਸਕਦੇ ਹੋ ਚਿਹਰਾ ਕਿੰਨਾ ਗਲੋ ਕਰ ਰਿਹਾ ਹੈ। ਇੱਦਾਂ ਇਹ ਵਾਲਾ ਪ੍ਰੋਸੈਸ ਕਰੋ, ਫਿਰ ਤੁਸੀਂ ਮੈਨੂੰ ਦੱਸਿਓ ਕਿ ਵਾਕਈ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ। ਹਾਂ, ਮੋਇਸਚਰਾਈਜ਼ਰ ਲਗਾਉਣਾ ਨਹੀਂ ਭੁੱਲਣਾ, ਕੋਈ ਵੀ ਫੇਸ਼ੀਅਲ ਕਰਨਾ ਜਾਂ ਕੋਈ ਵੀ ਫੇਸ ਪੈਕ ਲਗਾਉਣਾ ਹੈ, ਜ਼ਰੂਰ ਮੋਇਸਚਰਾਈਜ਼ਰ ਕਰਿਆ ਕਰੋ। ਐਲੋਵੀਰਾ ਸੂਟ ਕਰਦਾ ਐਲੋਵੀਰਾ ਲਗਾਓ, ਨਾਰੀਅਲ ਦਾ ਤੇਲ ਸੂਟ ਕਰਦਾ ਉਹ ਲਗਾਓ, ਅਗਰ ਦੇਸੀ ਘਿਓ ਸੂਟ ਕਰਦਾ ਉਹ ਲਗਾਓ, ਨਹੀਂ ਤਾਂ ਕੋਈ ਸਨਸਕ੍ਰੀਮ ਇੱਦਾਂ ਦੀ ਜ਼ਰੂਰ ਲਗਾਓ, ਠੀਕ ਹੈ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।